ਮੈਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਜਿਹੜਾ ਸਾਰੇ ਗਾਮਾ ਪਾਦਾ ਨੀਸਾ ਚੱਲਦੇ ਸ਼ਬਦ ਦੇ ਵਿੱਚ ਰਾਗੀ ਗਾਇਨ ਕਰਦਾ ਹੈ, ਉਹਦੀ ਗੁਰਮਤਿ ਸੰਗੀਤ ਵਿੱਚ ਮਨਾਹੀ ਹੈ। ਜਿਹੜੀ ਗਰਾਰੀ ਮਾਰਦੇ ਸਾਡੇ ਰਾਗੀ,
ਅਲਾਪ ਲੈਂਦੇ ਜਿਹੜੇ।
ਅਲਾਪ। ਪ੍ਰੋਫੈਸਰ ਕਰਤਾਰ ਸਿੰਘ ਜੀ ਨੇ ਕਿਹਾ ਇਹ ਵੀ ਗਲਤ ਹੈ। ਤੁਹਾਨੂੰ ਕੀ ਲੱਗਦਾ ਜਦੋਂ ਗੁਰੂ ਨੇ ਬਾਣੀ ਉਚਾਰਨ ਕੀਤੀ ਹੋਏਗੀ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਉਚਾਰਨ ਤੇ ਪਾਤਸ਼ਾਹੀ ਚ ਕੀਤੀ ਹੈ ਨਾ ਲਿਖੀ ਕਿਉਂ ਲੜੀਵਾਰ ਚ?
ਜੀ,
ਕਦੀ ਸੋਚਿਆ ਕਿਸੇ ਨੇ? ਗੁਰੂ ਨੇ ਔਖਿਆ ਕੀਤਾ ਸੀ? ਗੁਰੂ ਦੇ ਹੁਕਮਾਂ ਤੋਂ ਪਾਸੇ ਜਾ ਕੇ ਜਦੋਂ ਤੁਸੀਂ kirtan ਕਰਦੇ ਹੋ, ਉਹ kirtan ਹੀ ਨਹੀਂ ਹੈ, ਉਹਨੂੰ ਲਾਈਟ ਕਹਿ ਲਓ ਜਾਂ ਉਹਨੂੰ ਜੋ ਮਰਜ਼ੀ ਡਾਰਕ ਕਹਿ ਲਓ। ਪੰਥ ਵਿੱਚ ਇੱਕ ਦੁਬਿਧਾ ਪੈ ਗਈ, ਪੱਕੇ ਰਾਗਾਂ ਦਾ kirtan ਤੇ ਕੱਚੇ ਰਾਗਾਂ ਦਾ kirtan. ਰਾਗ ਪੱਕਾ ਕੱਚਾ ਨਹੀਂ ਹੁੰਦਾ, ਜਾਂ ਤਾਂ ਰਾਗ ਹੁੰਦਾ ਤੇ ਜਾਂ ਨਹੀਂ ਹੁੰਦਾ। ਹੁਣ ਤੁਸੀਂ ਜਦੋਂ ਗੁਰੂ ਤੋਂ ਵੀ ਗਾਂਹ ਜਾ ਕੇ ਗੁਰੂ ਦੀ ਕੀਤੀ ਨੂੰ ਦੂਲ ਕੇ, ਮੈਨੂੰ ਦੱਸੋ ਸਿੱਖ ਦੀ ਔਕਾਤ ਹੈਗੀ ਗੁਰੂ ਦੀ ਕੀਤੀ ਨੂੰ ਦੂਲ ਦੇਵੇ? ਆ ਫਲਾਨਾ ਜੀ ਲਾਈਟ kirtan ਕਰ, ਲਾਈਟ kirtan ਕੀ ਹੁੰਦਾ ਵੀ? ਦੂਜਾ ਹਾਰਡ kirtan ਹੁੰਦਾ। ਗੁਰੂ ਦੇ ਬਾਣੀ ਦੇ ਸਿਰਲੇਖ ਨੂੰ ਜਿਹੜਾ ਬੰਦਾ ਚੈਲੰਜ ਕਰੇਗਾ, ਭਾਵੇਂ ਬਦਲੇਗਾ, ਉਹ ਵੀ ਪਾਪਾਂ ਦਾ ਭਾਗੀ ਹੈ, ਤੇ ਜਿਹੜਾ ਮੰਨੇਗਾ ਨਹੀਂ ਉਹ ਵੀ ਪਾਪਾਂ ਦਾ ਭਾਗੀ। ਅੱਜ ਬਹੁਤ ਵਾਰੀ ਸਾਨੂੰ ਕਈ ਬੀਬੀਆਂ ਭੈਣਾਂ ਵੀਰ ਆ ਕੇ ਕਹਿੰਦੇ ਨੇ, ਭਾਈ ਸਾਹਿਬ ਜੀ ਅਸੀਂ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਮਨ ਨਹੀਂ ਲੱਗਦਾ, ਸੁਰਤ ਜੁੜਦੀ ਨਹੀਂ। ਲੜੀਵਾਰ ਤੋਂ ਕਰਕੇ ਦਿਖਾਓ ਨਾ, ਆਪੇ ਜੁੜੂਗੀ। ਦੁਨੀਆ ਦੇ ਵਿੱਚ ਕਿਹਦੀ ਔਕਾਤ ਹੈ ਕਿ ਬਾਣੀ 'ਚ ਅਮੈਂਡਮੈਂਟ ਕਰੇ? ਗੁਰੂ ਸਾਹਿਬ ਦੇ ਆਪਣੇ ਸੁਪੁੱਤਰ ਨੇ ਬਾਣੀ 'ਚ ਅਮੈਂਡਮੈਂਟ ਕੀਤੀ ਸੀ ਤੇ ਕੀ ਅਸਰ ਹੋਇਆ ਸਮਝ ਲਓ। ਇੱਕ ਇੱਕ ਰਾਗੀ ਦਰਬਾਰ ਸਾਹਿਬ ਦੇ ਜਦੋਂ ਆਪਸ 'ਚ ਗੱਲਾਂ ਕਰਦੇ ਆ ਨਾ, ਉਹ ਕਹਿੰਦੇ ਯਾਰ ਆਹ ਜਿਹੜਾ ਮੇਰਾ ਸ਼ਬਦ ਹੈ ਨਾ, ਇਹਨੇ ਮੇਰੇ 5-7 ਪਲਾਟ ਬਣਵਾਤੇ। ਤੇ ਜਦੋਂ ਅੱਜ ਉਹ ਸ਼ਬਦ ਨੂੰ ਵੇਖੀਦਾ ਹੈ ਤੇ ਪਤਾ ਲੱਗਦਾ ਵੀ ਇਹ ਤੇ ਗੁਲਾਮ ਅਲੀ ਦੀ ਤਰਜ਼ ਤੇ ਹੈ। ਕਦੇ ਹੱਡ ਗ੍ਰੰਥੀ ਨਾਲ ਰੱਟਾ ਜੀ ਸਾਡਾ, ਕਦੇ ਪ੍ਰਧਾਨਗੀ ਦਾ ਰੱਟਾ ਜੀ, ਰੋਜ਼ ਉਹ ਜਲੂਸ ਕਢਾਉਣ ਸਿੱਖ ਪੰਥ ਦਾ, ਭਾਵੇਂ ਉਹਨਾਂ ਨੂੰ ਕੋਈ ਸਵਾਲ ਕਰਨ ਵਾਲਾ ਨਹੀਂ। ਮੰਨਿਆ ਅੱਜ ਸਰਕਾਰੀ ਸਾਜ਼ਿਸ਼ਾਂ ਦੇ ਚੱਕਰ ਸਾਡੀਆਂ ਪੰਥਕ ਸੰਸਥਾਵਾਂ ਕਮਜ਼ੋਰੀ ਪੈ ਗਈ, ਅਸੀਂ ਗੁਰੂ ਤੋਂ ਦੂਰੀ ਵੱਟ ਲਈ, ਸਿਧਾਂਤਾਂ ਤੋਂ ਪਿੱਛੇ ਹੋ ਗਏ। ਸਾਡੀ ਆਪਸੀ ਮਿਸ਼ਨਰੀ ਟਕਸਾਲੀ ਅਖੰਡ kirtan ਜਥਾ ਆਪਣੀ ਕਾਟੋ ਕਲੇਸ਼ ਨੇ ਸਾਡੇ ਅੰਦਰ ਦੂਰੀ ਵਧਾਤੀ, ਮਤਭੇਦ ਵਧਾਤੇ।
ਜਿਹੜੇ ਕੀਰਤਨਕਾਰ ਬੜਾ ਲੰਮਾ ਸਮਾਂ ਲਾ ਕੇ ਜਿਹੜੇ ਸਿੱਖਦੇ ਨੇ ਜਾਂ ਜਿਹੜੇ ਰਾਗੀ ਸਾਹਿਬ ਜਿਹੜੇ ਕਰਦੇ ਨੇ kirtan ਕਰਦੇ ਨੇ, ਚਾਹੇ ਤੰਤੀ ਸਾਜ਼ਾਂ ਦੇ kirtan ਕਰਦੇ ਨੇ, ਇੱਕ ਚੀਜ਼ ਦੇਖਣ 'ਚ ਬੜੀ ਆਉਂਦੀ ਹੈ ਕਿ ਆਮ ਜਿਹੜੇ ਲੋਕ ਸੁਣਦੇ ਆ, ਜਿਹੜੇ ਮੇਰੇ ਵਰਗੇ ਜਿਹੜੇ kirtan ਸਿੱਖਣਾ ਚਾਹੁੰਦੇ ਆ ਨਾ, ਉਹਨਾਂ ਨੂੰ ਬੜਾ ਔਖਾ ਲੱਗਦਾ ਕਿ ਤੰਤੀ ਸਾਜ਼ ਸਿੱਖਣਾ ਔਖਾ ਬਹੁਤ ਹੈ, ਕਿਉਂਕਿ ਉੱਥੇ ਜਦੋਂ ਅਲਾਪ ਲਾਣੇ ਪੈਣੇ ਨੇ, ਜਦੋਂ ਉੱਥੇ ਉਹ ਧੁਨਾਂ ਲਾਣੀਆਂ ਪੈਣੀਆਂ ਨੇ, ਉਹ ਚੀਜ਼ਾਂ ਮੇਰੇ ਵਾਸਤੇ ਤਾਂ ਨਹੀਂ, ਮੈਨੂੰ ਤਾਂ ਸਿਰਫ ਗੁਰਬਾਣੀ ਸਮਝ ਆਉਂਦੀ ਹੈ, ਮੈਂ ਗੁਰਬਾਣੀ ਪੜ੍ਹ ਸਕਦਾ, ਪਰ ਆਹ ਸਾਰੀਆਂ ਚੀਜ਼ਾਂ ਮੈਨੂੰ ਬੜੀਆਂ ਔਖੀਆਂ ਲੱਗਦੀਆਂ ਨੇ। ਕਿੱਦਾਂ ਸਿੱਖਿਆ ਜਾਵੇ ਫਿਰ?
ਸੌਖਾ ਕਰੀਏ?
ਹਾਂਜੀ।
ਮੇਰੇ ਨਾਲ ਨਾਲ ਪੜ੍ਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ।
ਕਿੱਥੇ ਪਹੁੰਚ ਗਏ ਸੀਗੇ?
ਇਹ ਬੋਲਦਿਆਂ ਬੋਲਦਿਆਂ ਕਿੱਥੇ ਪਹੁੰਚ ਗਈ ਸੁਰਤ?
ਦਰਬਾਰ ਸਾਹਿਬ।
ਦਰਬਾਰ ਸਾਹਿਬ। ਇਹ ਤੁਹਾਨੂੰ ਪਤਾ ਆਸਾ ਦੇ ਵਿੱਚ ਸਾਡਾ ਤਾਂ ਸਤਨਾਮ ਵਾਹਿਗੁਰੂ ਬੋਲਿਆ ਵੀ ਗੁਰੂ ਦੀ ਬਖਸ਼ਿਸ਼ ਨਾਲ ਸਾਡੇ ਪੁਰਖਿਆਂ ਨੇ ਜਿਹੜਾ ਉੱਥੇ ਸਤਨਾਮ ਵਾਹਿਗੁਰੂ ਬੋਲਣਾ ਸੀ, ਉਹ ਆਸਾ ਦਾ ਵੇਲਾ ਹੋਣ ਕਰਕੇ ਆਸਾ ਦੇ ਵਿੱਚ ਸਾਨੂੰ ਧੁੰਨ ਦਿੱਤੀ ਤੇ ਅਸੀਂ ਗੁਰੂ ਦੇ ਸ਼ਬਦਾਂ ਨੂੰ ਬਦਲ ਕੇ ਰੱਖ ਦਿੱਤਾ। ਇਹ ਔਖਾ ਲੱਗਾ ਤੁਹਾਨੂੰ ਆਸਾ ਗਾਉਣਾ? ਵੀਰ ਮੇਰੇ, ਪ੍ਰੋਫੈਸਰ ਕਰਤਾਰ ਸਿੰਘ ਜੀ, ਸੱਚਖੰਡ ਵਾਸੀ, ਪੰਥ ਦੇ ਮਹਾਨ ਦਿੱਗਜ ਗੁਰਮਤਿ ਸੰਗੀਤ ਦੇ ਵਿਦਵਾਨ, ਅਸੀਂ ਫਤਿਹ ਟੀਵੀ ਵੱਲੋਂ ਰਾਗ ਰਤਨ ਕਰ ਰਹੇ ਸੀ, ਤੋਂ ਮੈਨੂੰ ਮਿਲੇ ਪਹਿਲੇ ਰਾਗ ਰਤਨ ਵੇਲੇ, ਤੋਂ ਬੱਚੇ ਨੇ ਤਾਨ ਮਾਰਤੀ। ਤਾਨ ਭਾਵ ਉਹ ਜਿਹੜਾ ਸਾਰੇ ਗਾਮਾ ਸਾ ਜਾਂ ਜੋ ਵੀ, ਕਿਉਂਕਿ ਮੇਰੇ ਕੋਲ ਇਹ ਬਖਸ਼ਿਸ਼ ਨਹੀਂ ਹੈ, ਮੈਂ ਗਾ ਨਹੀਂ ਸਕਦਾ। ਤੁਹਾਨੂੰ ਪਤਾ ਹੈ ਉਹ ਜਿਹੜੇ ਬੱਚੇ ਰਾਗ ਦੀ ਤਾਨ ਮਾਰਦੇ ਨੇ, ਉਹ ਕਹਿੰਦੇ ਵੀ ਇਹਦੇ ਨੰਬਰ ਕੱਟ ਲਓ ਬਈ, ਇਹ ਗਲਤ ਹੋ ਗਿਆ। ਮੈਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਜਿਹੜਾ ਸਾਰੇ ਗਾਮਾ ਪਾਦਾ ਨੀਸਾ ਚੱਲਦੇ ਸ਼ਬਦ ਦੇ ਵਿੱਚ ਰਾਗੀ ਗਾਇਨ ਕਰਦਾ ਹੈ, ਉਹਦੀ ਗੁਰਮਤਿ ਸੰਗੀਤ ਵਿੱਚ ਮਨਾਹੀ ਹੈ।
ਪਰ ਇਹ ਚੀਜ਼ ਤਾਂ ਬਹੁਤ ਵੱਡੀਆਂ ਸਟੇਜਿਸ ਤੇ ਵੀ ਜਿਹੜਾ ਗਾਈ ਜਾਂਦੀ ਹੈ।
ਅਗਲੀ ਗੱਲ ਇਹ ਤੋਂ ਵੀ ਡੇਂਜਰਸ, ਇਹ ਤਾਂ ਆਕਾਰ ਦੀ ਤਾਨ ਕਹੀ ਜਾਂਦੀ ਨਾ ਵੀ ਜੋ ਤੁਸੀਂ ਗਾ ਰਹੇ ਹੋ ਉਹਦੇ ਰਾਗ ਦੀ ਆਕਾਰ ਦੀ ਤਾਨ।
ਜੀ,
ਜਿਹੜੀ ਗਰਾਰੀ ਮਾਰਦੇ ਸਾਡੇ ਰਾਗੀ,
ਅਲਾਪ ਲੈਂਦੇ ਜਿਹੜੇ
ਅਲਾਪ। ਪ੍ਰੋਫੈਸਰ ਕਰਤਾਰ ਸਿੰਘ ਜੀ ਨੇ ਕਿਹਾ ਇਹ ਵੀ ਗਲਤ ਹੈ, ਗੁਰਮਤਿ ਸੰਗੀਤ 'ਚ ਇਹਦਾ ਕੋਈ ਥਾਂ ਨਹੀਂ ਹੈਗਾ। ਹੁਣ ਮੈਨੂੰ ਦੱਸੋ ਗਲਤੀ ਕਿਹਨੇ ਕੀਤੀ? ਸੰਗਤ ਸੋਚਦੀ ਹੈ ਇਹ ਤਾਨਾਂ ਮਾਰਨੀਆਂ, ਇਹ ਅਲਾਪ ਕਰਨੇ ਸਾਡੇ ਲਈ ਔਖੇ ਨੇ, ਇਸ ਕਰਕੇ ਅਸੀਂ ਉਸ kirtan ਤੋਂ ਦੂਰੀ ਵੱਟ ਲਈ। ਤੇ ਗੁਰਬਾਣੀ ਸੰਗੀਤ ਕਹਿੰਦਾ ਕਿ ਇਹਦੀ ਤੁਹਾਨੂੰ ਆਗਿਆ ਹੀ ਨਹੀਂ ਹੈਗੀ ਬੋਲਣ ਦੀ। ਤੇ ਗੈਪ ਗੜਬੜ ਕਿਹਨੇ ਕਰਤੀ ਜੀ? ਕਿਉਂਕਿ ਬਹੁਤ ਵਾਰੀ ਸਾਡੇ ਜਿਹੜੇ ਰਾਗੀ ਸਹਿਬਾਨ ਗਾਇਕੀ ਘਰਾਣਿਆਂ ਚੋਂ ਆਏ ਸੀਗੇ, ਜਾਂ ਇੰਜ ਕਹਿ ਲਓ ਕਿ ਭਾਈ ਮਰਦਾਨੇ ਕੇ ਪਰਿਵਾਰਾਂ ਚੋਂ ਆਏ ਸੀਗੇ, ਉਹ ਤਾਂ ਕਰ ਸਕਦੇ ਸੀ। ਸੰਗਤ ਨੇ ਕਿਹਾ ਇਹ ਤਾਂ ਉਹਨਾਂ ਘਰਾਣਿਆਂ ਚੋਂ ਆਏ, ਇਹ ਤਾਂ ਕਰ ਸਕਦੇ, ਅਸੀਂ ਨਹੀਂ ਕਰ ਸਕਦੇ। ਇਸ ਲਈ ਮੇਰੇ ਵੀਰ ਪੰਥ ਵਿੱਚ ਇੱਕ ਦੁਬਿਧਾ ਪੈ ਗਈ, ਪੱਕੇ ਰਾਗਾਂ ਦਾ kirtan ਤੇ ਕੱਚੇ ਰਾਗਾਂ ਦਾ kirtan.
ਹੂੰ
ਰਾਗ ਪੱਕਾ ਕੱਚਾ ਨਹੀਂ ਹੁੰਦਾ, ਜਾਂ ਤਾਂ ਰਾਗ ਹੁੰਦਾ ਤੇ ਜਾਂ ਨਹੀਂ ਹੁੰਦਾ। ਰਾਗ ਪੱਕਾ ਕੱਚਾ ਨਹੀਂ ਹੁੰਦਾ। ਲਾਈਟ kirtan ਇੱਕ ਸ਼ਬਦ ਸੁਣਿਆ ਹੋਵੇਗਾ ਤੁਸੀਂ, ਆ ਫਲਾਨਾ ਜੀ ਲਾਈਟ kirtan ਕਰ।
ਹੂੰ ਹੂੰ
ਲਾਈਟ kirtan ਕੀ ਹੁੰਦਾ ਵੀ? ਦੂਜਾ ਹਾਰਡ kirtan ਹੁੰਦਾ। ਇਹ ਲਾਈਟ kirtan ਸ਼ਬਦ ਕਿੱਥੋਂ ਆ ਗਿਆ? ਭਾਵ ਗੁਰੂ ਦੇ ਹੁਕਮਾਂ ਤੋਂ ਪਾਸੇ ਜਾ ਕੇ ਜਦੋਂ ਤੁਸੀਂ kirtan ਕਰਦੇ ਹੋ, ਉਹ kirtan ਹੀ ਨਹੀਂ ਹੈ, ਉਹਨੂੰ ਲਾਈਟ ਕਹਿ ਲਓ ਜਾਂ ਉਹਨੂੰ ਜੋ ਮਰਜ਼ੀ ਡਾਰਕ ਕਹਿ ਲਓ। ਸੋ ਹੋਇਆ ਕੀ, ਉਹ ਤਾਨਾ, ਉਹ ਅਲਾਪ ਪੰਥ ਵਿੱਚ ਪ੍ਰਵਾਨਿਤ ਨਹੀਂ ਹੈ। ਜਦੋਂ ਤੁਸੀਂ ਰਾਗ ਗਾਇਨ ਵੇਖੋ, ਪਹਿਲਾਂ ਮੇਰਾ ਸਵਾਲ ਹੈ, ਗੁਰੂ ਜਦੋਂ kirtan ਦੀ ਬਖਸ਼ਿਸ਼ ਕਰੇਗਾ, ਸਿੱਖ ਨੂੰ ਸੌਖਿਆਂ ਕਰੇਗਾ ਕਿ ਔਖਿਆਂ ਕਰੇਗਾ?
ਸੌਖਾ ਕਰੇਗਾ ਆਬਵੀਅਸਲੀ, ਸੌਖਾ ਕਰੇਗਾ।
ਹਾਂਜੀ, ਗੁਰੂ ਨੇ ਬਾਣੀ ਲਿਖੀ, ਔਖੀ ਭਾਸ਼ਾ 'ਚ ਲਿਖੀ ਕਿ ਸੌਖੀ ਭਾਸ਼ਾ 'ਚ ਲਿਖੀ?
ਸੌਖੀ ਭਾਸ਼ਾ 'ਚ ਲਿਖੀ।
ਗੁਰੂ ਸਾਹਿਬ ਨੇ ਜਦੋਂ ਤਸ਼ਬੀਹਾਂ ਦਿੱਤੀਆਂ, ਵਿੱਚ ਜਿਹੜੀਆਂ ਸਾਖੀਆਂ ਜਿਹੜੇ ਪ੍ਰਮਾਣ ਲਏ, ਉਹ ਸੌਖੇ ਦਿੱਤੇ ਕਿ ਔਖੇ ਦਿੱਤੇ?
ਸੌਖੇ ਨੇ।
ਸੌਖੇ ਦਿੱਤੇ। ਲੋਕ ਭਾਸ਼ਾਵਾਂ ਦੇ ਕੀਤੇ, ਰੁੱਤਾਂ ਦਾ ਜ਼ਿਕਰ ਕੀਤਾ, ਜਿਹੜੇ ਮਹੀਨਿਆਂ ਦੇ ਨਾਵਾਂ ਦਾ ਜ਼ਿਕਰ ਕੀਤਾ, ਗੁਰਮੁਖੀ ਅੱਖਰੀ ਦਾ ਜ਼ਿਕਰ ਕੀਤਾ। ਹਰ ਹਰ ਰੰਗ ਵਿੱਚੋਂ, ਕੁਦਰਤ ਵਿੱਚੋਂ, ਕਾਇਨਾਤ ਵਿੱਚੋਂ ਸਤਿਗੁਰ ਜੀ ਨੇ ਸਾਨੂੰ ਸਮਝਾਉਣੇ ਦਾ ਯਤਨ ਕੀਤਾ। ਗੁਰੂ ਨੇ ਤਾਂ ਸੌਖਿਆਂ ਕੀਤਾ, ਤੇ ਕੀ ਗੁਰੂ ਰਾਗਾਂ ਵਿੱਚ kirtan ਬਖਸ਼ਿਸ਼ ਕਰਕੇ ਸਿੱਖ ਨੂੰ ਔਖਿਆਂ ਕਰੇਗਾ? ਔਖਿਆਂ ਨਹੀਂ ਕਰੇਗਾ। ਇੰਨੀ ਗੱਲ ਜ਼ਰੂਰ ਹੈ ਕਿ ਗੁਰੂ ਜਦੋਂ ਬਖਸ਼ਿਸ਼ ਕਰੇਗਾ, ਉਹ ਇਸ ਗੱਲ ਦਾ ਧਿਆਨ ਰੱਖੇਗਾ ਕਿ ਮੇਰਾ ਸਿੱਖ ਵਿਸਰ ਭੋਲਾ ਹੋ ਕੇ ਸੁਚੇਤ ਮਨ ਨਾਲ ਬਾਣੀ ਗਾਇਨ ਕਰੇ, ਉਹਦੇ ਸਟ੍ਰੈਸ ਨਾ ਹੋਵੇ। ਇਹ ਗੁਰੂ ਧਿਆਨ ਰੱਖੇਗਾ। ਹੁਣ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਜਦੋਂ ਗੁਰਬਾਣੀ ਦੀ, ਤੇ ਲੜੀਵਾਰ ਸਰੂਪ 'ਚ ਬਖਸ਼ਿਸ਼ ਕੀਤੀ। ਭਾਵੇਂ ਅਸੀਂ ਪਦਛੇਦ ਕਰ ਹੀ ਲਈ ਮਗਰੋਂ, ਤੁਹਾਨੂੰ ਕੀ ਲੱਗਦਾ ਜਦੋਂ ਗੁਰੂ ਨੇ ਬਾਣੀ ਉਚਾਰਨ ਕੀਤੀ ਹੋਏਗੀ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਉਚਾਰਨ ਤੇ ਪਦਛੇਦ 'ਚ ਕੀਤੀ ਹੈ ਨਾ ਲਿਖੀ ਕਿਉਂ ਲੜੀਵਾਰ 'ਚ?
ਜੀ,
ਕਦੀ ਸੋਚਿਆ ਕਿਸੇ ਨੇ? ਗੁਰੂ ਨੇ ਔਖਿਆਂ ਕੀਤਾ ਸੀ? ਔਖਿਆਂ ਨਹੀਂ ਕੀਤਾ। ਗੁਰੂ ਨੇ ਕਿਹਾ ਜੇ ਲੜੀਵਾਰ ਲਿਖੀ ਹੋਊਗੀ ਤੇ ਤੇਰੀ ਸੁਰਤ ਫੋਕਸਡ ਰਹੇਗੀ। ਅੱਜ ਬਹੁਤ ਵਾਰੀ ਸਾਨੂੰ ਕਈ ਬੀਬੀਆਂ ਭੈਣਾਂ ਵੀਰ ਆ ਕੇ ਕਹਿੰਦੇ ਨੇ, ਭਾਈ ਸਾਹਿਬ ਜੀ ਅਸੀਂ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਮਨ ਨਹੀਂ ਲੱਗਦਾ, ਸੁਰਤ ਜੁੜਦੀ ਨਹੀਂ। ਲੜੀਵਾਰ ਤੋਂ ਕਰਕੇ ਦਿਖਾਓ ਨਾ, ਆਪੇ ਜੁੜੂਗੀ। ਹੁਣ ਲੜੀਵਾਰ ਸਰੂਪ ਤੋਂ ਜਦੋਂ ਤੁਸੀਂ ਬਾਣੀ ਗਾਇਨ ਕਰੋਗੇ, ਪੜ੍ਹੋਗੇ, ਤਾਂ ਐਟੋਮੈਟਿਕਲੀ ਸੁਰਤ ਜੁੜ ਕੇ ਫੋਕਸਡ ਕਰਨਾ ਪੈਣਾ, ਨਹੀਂ ਤਾਂ ਤੁਸੀਂ ਮਿਸ ਕਰ ਜਾਓਗੇ। ਤਾਂ ਗੁਰੂ ਨੇ ਫੋਕਸ ਕਰਾਉਣ ਵਾਸਤੇ ਸਿੱਖ ਨੂੰ ਲੜੀਵਾਰ ਸਰੂਪ ਬਖਸ਼ਿਸ਼ ਕੀਤਾ। ਹੁਣ ਤੁਸੀਂ ਜਦੋਂ ਗੁਰੂ ਤੋਂ ਵੀ ਗਾਂਹ ਜਾ ਕੇ ਗੁਰੂ ਦੀ ਕੀਤੀ ਨੂੰ ਦੂਲ ਕੇ, ਮੈਨੂੰ ਦੱਸੋ ਸਿੱਖ ਦੀ ਔਕਾਤ ਹੈ ਕਿ ਗੁਰੂ ਦੀ ਕੀਤੀ ਨੂੰ ਦੂਲ ਦੇਵੇ, ਗੁਰੂ ਦੀ ਕੀਤੀ ਤੋਂ ਵੀ ਗਾਂਹ ਅਮੈਂਡਮੈਂਟਸ ਕਰੇ? ਆਪਣੀ ਗੱਲ ਇੱਥੋਂ ਸ਼ੁਰੂ ਹੋਈ ਸੀ ਕਿ ਕੀਰਤਨੀ ਰਾਗੀਆਂ ਨੇ ਅਮੈਂਡਮੈਂਟ ਸ਼ੁਰੂ ਕਰਤੀ। ਦੁਨੀਆ ਦੇ ਵਿੱਚ ਕਿਹਦੀ ਔਕਾਤ ਹੈ ਕਿ ਬਾਣੀ 'ਚ ਅਮੈਂਡਮੈਂਟ ਕਰੇ? ਗੁਰੂ ਸਾਹਿਬ ਦੇ ਆਪਣੇ ਸੁਪੁੱਤਰ ਨੇ ਬਾਣੀ 'ਚ ਅਮੈਂਡਮੈਂਟ ਕੀਤੀ ਸੀ ਤੇ ਕੀ ਅਸਰ ਹੋਇਆ ਸਮਝ ਲਓ। ਤੇ ਹੁਣ ਤੁਹਾਡਾ ਕੀ ਕਰੀਏ? ਇੱਕ ਇੱਕ ਰਾਗੀ ਦਰਬਾਰ ਸਾਹਿਬ ਦੇ ਜਦੋਂ ਆਪਸ 'ਚ ਗੱਲਾਂ ਕਰਦੇ ਆ ਨਾ, ਉਹ ਕਹਿੰਦੇ ਯਾਰ ਆਹ ਜਿਹੜਾ ਮੇਰਾ ਸ਼ਬਦ ਹੈ ਨਾ, ਇਹਨੇ ਮੇਰੇ 5-7 ਪਲਾਟ ਬਣਵਾਤੇ।
ਅੱਛਾ।
ਆਪਸ 'ਚ ਗੱਲ ਕਰਦੇ, ਗੱਲ ਠੀਕ ਹੈ ਵੀ ਉਹ ਸੁਪਰਹਿੱਟ ਹੋ ਗਿਆ ਸ਼ਬਦ, ਸੰਗਤਾਂ ਨੇ ਜ਼ਿਆਦਾ ਸੁਣਿਆ, ਰਾਗੀ ਦੀ ਪਹਿਚਾਣ ਬਣ ਗਈ, ਪ੍ਰੋਗਰਾਮ ਜ਼ਿਆਦਾ ਆਏ, ਪਲਾਟ 5-7 ਮਿਲ ਗਏ ਹੋਣਗੇ, ਬਣ ਗਏ ਹੋਣਗੇ।
ਹੂੰ ਹੂੰ ਹੂੰ
ਤੇ ਜਦੋਂ ਅੱਜ ਉਹ ਸ਼ਬਦ ਨੂੰ ਵੇਖੀਦਾ ਹੈ ਤੇ ਪਤਾ ਲੱਗਦਾ ਵੀ ਇਹ ਤੇ ਗੁਲਾਮ ਅਲੀ ਦੀ ਤਰਜ਼ ਤੇ ਹੈ। ਹੁਣ ਮੇਰਾ ਇੱਥੇ ਸਵਾਲ ਬਣਦਾ ਮੇਰੇ ਵੀਰ, ਕਿੱਥੇ ਕਮੀ ਰਹਿ ਗਈ ਗੁਰੂ ਤੋਂ? ਉੱਤੋਂ ਹੁਣ ਰਾਗੀ ਯੂਨੀਅਨ ਬਣ ਗਈ, ਉਹ ਕਹਿੰਦੇ ਸਾਨੂੰ ਕੋਈ ਸਵਾਲ ਨਹੀਂ ਕਰ ਸਕਦਾ। ਆਪਸ ਵਿੱਚ ਭਾਵੇਂ ਰੋਜ਼ ਕਾਟੋ ਕਲੇਸ਼ ਕਰਕੇ ਪੰਥ ਦੀ ਬੇਇੱਜ਼ਤੀ ਕਰਾਉਣ, ਕਦੇ ਹੱਡ ਗ੍ਰੰਥੀ ਨਾਲ ਰੱਟਾ ਜੀ ਸਾਡਾ, ਕਦੇ ਪ੍ਰਧਾਨਗੀ ਦਾ ਰੱਟਾ ਜੀ, ਰੋਜ਼ ਉਹ ਜਲੂਸ ਕਢਾਉਣ ਸਿੱਖ ਪੰਥ ਦਾ, ਭਾਵੇਂ ਉਹਨਾਂ ਨੂੰ ਕੋਈ ਸਵਾਲ ਕਰਨ ਵਾਲਾ ਨਹੀਂ, ਕਿਉਂਕਿ ਯੂਨੀਅਨ ਹੈ। ਯੂਨੀਅਨ ਕਿਹਦੀ ਬਣਦੀ ਹੈ? ਕੀਰਤਨਕਾਰਾਂ ਨੂੰ ਵੀ ਯੂਨੀਅਨ ਦੀ ਲੋੜ ਪੈ ਗਈ। ਮੰਨਿਆ ਅੱਜ ਸਰਕਾਰੀ ਸਾਜ਼ਿਸ਼ਾਂ ਦੇ ਚੱਕਰ 'ਚ ਸਾਡੇ ਤਖਤ ਕਮਜ਼ੋਰ ਹੋ ਗਏ, ਮੰਨਿਆ ਅੱਜ ਸਰਕਾਰੀ ਸਾਜ਼ਿਸ਼ਾਂ ਦੇ ਚੱਕਰ 'ਚ ਸਾਡੀਆਂ ਪੰਥਕ ਸੰਸਥਾਵਾਂ ਕਮਜ਼ੋਰੀ ਪੈ ਗਈ, ਅਸੀਂ ਗੁਰੂ ਤੋਂ ਦੂਰੀ ਵੱਟ ਲਈ, ਸਿਧਾਂਤਾਂ ਤੋਂ ਪਿੱਛੇ ਹੋ ਗਏ, ਸਾਡੀ ਆਪਸੀ ਮਿਸ਼ਨਰੀ ਟਕਸਾਲੀ ਅਖੰਡ kirtan ਜਥਾ ਆਪਣੀ ਕਾਟੋ ਕਲੇਸ਼ ਨੇ ਸਾਡੇ ਅੰਦਰ ਦੂਰੀ ਵਧਾਤੀ, ਮਤਭੇਦ ਵਧਾਤੇ। ਪਰ ਵੀਰ ਮੇਰੇ, ਗੁਰੂ ਦੀ ਕੀਤੀ ਤਾਂ ਬਦਲੀ ਨਹੀਂ ਜਾ ਸਕਦੀ। ਗੁਰੂ ਦੇ ਬਾਣੀ ਦੇ ਸਰਲੇਖ ਨੂੰ ਜਿਹੜਾ ਬੰਦਾ ਚੈਲੰਜ ਕਰੇਗਾ, ਭਾਵੇਂ ਬਦਲੇਗਾ, ਉਹ ਵੀ ਪਾਪਾਂ ਦਾ ਭਾਗੀ ਹੈ, ਤੇ ਜਿਹੜਾ ਮੰਨੇਗਾ ਨਹੀਂ ਉਹ ਵੀ ਪਾਪਾਂ ਦਾ ਭਾਗੀ।